ਉਹਨੂੰ ਮੈਂ ਬਾਹਰੋਂ ਭੁੱਲ ਚੁੱਕ ਬੋਲਦੇ, ਮੂੰਹ ਦੇ ਵਿੱਚੋਂ ਹੀ ਜ਼ਬਾਨ ਸਲਿੱਪ ਕਰੀ, ਅੰਦਰੋਂ ਨਹੀਂ ਸੀ ਇਹ ਗੱਲ, ਅੰਦਰੋਂ ਭਾਵਨਾ ਗੱਲ ਕਹਿਣ ਦੀ ਨਹੀਂ ਸੀ।
ਮਣੀ ਮਾਣਕ ਮੋਤੀ ਲਾਲ ਸੁਚੇ,
ਹਾਂ, ਉਹ ਕੌਣ ਨੇ? ਮਣੀ ਮਾਣਕ ਮੋਤੀ ਲਾਲ ਸੁੱਚੇ।
ਮੋਤੀ ਲਾਲ ਸੁਚੇ।
ਜੇ ਮਨ ਮੋਤੀ ਹੈ, ਮਨ ਮਾਣਕ ਹੈ, ਤਾਂ ਉਹ ਚਿੱਤ ਲਾਲ ਹੈ। ਫਿਰ ਸੁੱਚੇ ਨੇ ਦੋਏ, ਸੁੱਚੇ, ਝੂਠ ਨਹੀਂ ਰਹੀ।
ਅਨਭੰਜ ਪ੍ਰਭਾ ਅਨਗੰਜ ਬ੍ਰਤੰ,
ਬਸ ਫੇਰ ਅਣਪੰਜ ਪ੍ਰਭਾਵ ਹੁੰਦੀ। ਜਦੋਂ ਮਨ ਮਾਣਕ ਹੋ ਜਵੇ ਨਾ, ਸੁੱਚਾ ਹੋ ਜਵੇ ਮੋਤੀ, ਅਰ ਚਿੱਤ ਹੋਵੇ ਲਾਲ, ਮੇਰੇ ਲਾਲ ਜੀ ਉਹ ਤੇਰਾ ਅੰਤ ਨਾ ਜਾਣਾ,
ਅਨਭੰਜ ਪ੍ਰਭਾ
ਫੇਰ ਉਹਨਾਂ ਦੀ ਪ੍ਰਭਾਵ ਜਿਹੜੀ ਅਣਪੰਜ ਹੋ ਜਾਂਦੀ ਹੈ। ਫੇਰ ਉਹਨਾਂ ਦੀ ਜਿਹੜੀ ਹੈ ਨਾ ਗਿਆਨ, ਉਹ ਤੇ ਪ੍ਰਭਾਵ ਨਹੀਂ ਕਿਸੇ ਦਾ ਪੈਂਦਾ, ਕਿਸੇ ਵੀ ਗ੍ਰੰਥ ਦਾ ਪ੍ਰਭਾਵ ਪੈਂਦਾ ਹੀ ਨਹੀਂ ਹੈ। ਸੰਸਾਰੀ ਬੁੱਧੀ ਦਾ ਉਹ ਤੇ ਪ੍ਰਭਾਵ ਪੈਂਦਾ ਹੀ ਨਹੀਂ, ਸੰਸਾਰੀ ਦੇਵੀ ਦੇਵਤਿਆਂ ਦਾ ਪ੍ਰਭਾਵ ਉਹ ਤੇ ਪੈਂਦਾ ਹੀ ਨਹੀਂ ਹੈ, ਭੈ ਦਾ ਪ੍ਰਭਾਵ ਉਹ ਤੇ ਪੈਂਦਾ ਹੀ ਨਹੀਂ, ਮੌਤ ਦਾ ਪ੍ਰਭਾਵ ਉਹ ਤੇ ਪੈਂਦਾ ਹੀ ਨਹੀਂ।
ਅਨਗੰਜ, ਅਨਗੰਜ ਬ੍ਰਤੰ।
ਉਹਦੀ ਬਿਰਤੀ ਹੁੰਦੀ ਹੈ, ਬਿਰਤੀ ਜਿਹੜੀ ਹੈ ਅਡੋਲ ਹੋ ਜਾਂਦੀ ਹੈ ਨਾ, ਅਣਗੰਜ ਗੰਜ ਤੋੜਨ ਵਾਲੀ ਨਹੀਂ ਰਹਿੰਦੀ, ਬਿਰਤੀ ਨੂੰ ਕੋਈ ਤੋੜ ਨਹੀਂ ਸਕਦਾ। ਦੇਖੋ ਭੈ ਬਿਰਤੀ ਤੋੜ ਦਿੰਦੀ ਹੈ, ਸਾਹਿਬਜ਼ਾਦਿਆਂ ਦੀ ਬਿਰਤੀ ਕਿਉਂ ਨਹੀਂ ਟੁੱਟੀ? ਵੱਧ ਤੋਂ ਵੱਧ ਭੈ ਮੌਤ ਦਾ ਹੋਊ, ਹੋਰ ਕਾਹਦਾ ਹੋਊ? ਘਰ ਤਾਂ ਪਹਿਲਾਂ ਹੀ ਛੱਡਿਆ ਸੀ ਉਹ, ਘਰ ਬਾਰ ਤਾਂ ਪਹਿਲਾਂ ਹੀ ਛੱਡਿਆ ਸੀ। ਬਾਕੀ ਨੇ ਕਿ ਮਾਇਆ ਦੀ ਖੱਚਰ ਉਹ ਪਹਿਲਾਂ ਹੀ ਦੇਤੀ ਸੀ ਉਹਨੂੰ ਵੀ ਤੂੰ ਮਾਇਆ ਦੀ ਖੱਚਰ ਤੂੰ ਹੀ ਰੱਖ ਲੈ। ਤਾਂ ਇੱਥੇ ਆ ਕੇ ਕੀ ਰਹਿ ਗਿਆ ਸੀ? ਇੱਥੇ ਆ ਕੇ ਰਹਿ ਗਿਆ ਸੀ ਅਸੂਲ ਔਰ ਸਰੀਰ। ਅਸੂਲ ਔਰ ਸਰੀਰ ਰਹਿ ਗਏ ਸੀ ਫਤਿਹਗੜ੍ਹ, ਤਾਂ ਹੋਰ ਕੀ ਰਹਿ ਗਿਆ ਸੀ? ਇੱਕ ਬਿਰਤੀ, ਇੱਕ ਸਰੀਰ। ਬਿਰਤੀ ਰੱਖਣੀ ਹੈ ਅਡੋਲ ਕਿ ਸਰੀਰ ਰੱਖਣਾ ਕੁਝ ਚਿਰ ਵਾਸਤੇ? ਬਸ ਸਵਾਲ ਇੱਥੇ ਹੀ ਖੜਾ ਸੀ। ਲਾਈਨ ਰੱਖਣੀ ਹੈ ਸੱਚ ਵਾਲੀ ਹੈ, ਸਰੀਰ ਬਚਾਉਣਾ ਝੂਠ ਵਾਲਾ। ਸਰੀਰ ਜਿਹੜਾ ਨਾ ਰਹਿਣ ਵਾਲਾ ਹੈ ਥੋੜੇ ਦੇਰ ਵਾਸਤੇ, ਪਤਾ ਨਹੀਂ ਦੂਆ ਸਾਹ ਆਉਣਾ, ਤੀਆ ਆਉਣਾ, ਨਹੀਂ ਆਉਣਾ। ਇਹ ਰੱਖਣਾ ਹੈ ਕਿ ਸੱਚ ਰੱਖਣਾ? ਕਹਿੰਦਾ ਸੱਚ ਰੱਖਣਾ, ਇਹਦੀ ਲੋੜ ਨਹੀਂ ਹੈ। ਬਸ ਇੱਥੇ ਹੀ ਫੈਸਲਾ ਸੀ, ਔਰ ਫੈਸਲਾ ਕਿਹੜੀ ਗੱਲ ਤੇ ਖੜਾ ਸੀ? ਕੌਡੀ ਚਾਹੀਦੀ ਹੈ, ਹੀਰਾ ਚਾਹੀਦਾ? ਹੀਰਾ ਚਾਹੀਦਾ, ਕੌਡੀ ਚਾਹੀਦੀ ਹੈ। ਹੀਰੇ ਦੀ ਜਿਹਨੂੰ ਪਛਾਣਨਾ, ਹੀਰਾ ਕਦੋਂ ਛੱਡਦਾ ਕੌਡੀ ਬਦਲੇ? ਉਹ ਜਿਹਨੂੰ ਨਹੀਂ ਪਛਾਣ ਉਹ ਚਾਹੇ ਛੱਡੇ, ਜਿਹਨੂੰ ਪਛਾਣਨਾ ਕਦੋਂ ਛੱਡਦਾ? ਉਹਨਾਂ ਨੂੰ ਪਛਾਣ ਸੀਗੀ, ਉਹਨਾਂ ਦਾ ਫੈਸਲਾ ਤਾਂ ਫਿਰ ਉਹੀ ਹੋਣਾ ਸੀ। ਜਿਹਨੂੰ ਪਛਾਣਨਾ ਉਹਦਾ ਫੈਸਲਾ ਉਹੀ ਹੋਣਾ।
ਜਹ ਪਾਰ ਨ ਪਾਵਤ ਪੂਰ ਮਤੰ।
ਜੇ ਪਾਰ ਨਾ ਪਾਵਤ ਪੂਰ ਮਤੰ, ਪੂਰੀਆਂ ਮੱਤਾਂ ਵਾਲੇ ਵੀ ਜਿਹਨੂੰ ਇਹ ਕਹਿ ਜਾਂਦੇ ਨੇ ਵੀ ਇਹਦਾ ਪਾਰ ਨਹੀਂ ਪਾਇਆ ਜਾ ਸਕਦਾ, ਪਰਲਾ ਕਿਨਾਰਾ ਨਹੀਂ ਦੀਂਦਾ ਇਹਦਾ, ਕਦੋਂ ਇਹਨੇ ਮਰਨਾ, ਜੋਤ ਨੇ, ਜੋਤ ਦਾ ਪਰਲਾ ਪਾਸਾ ਹੈ ਬਸ। ਉਹਨਾਂ ਨੇ ਵੀ ਇਹੀ ਕਿਹਾ, ਪੂਰੀ ਮੱਤ ਵਾਲੇ ਨੇ ਵੀ ਇਹੀ ਕਿਹਾ। ਅਧੂਰੀ ਮੱਤ ਵਾਲਿਆਂ ਨੇ ਸੁਣੀ ਸੁਣਾਈ ਗੱਲ ਕਹੀ ਆ ਉਹਨਾਂ ਦੀ। ਅਧੂਰੀ ਮੱਤ ਵਾਲਿਆਂ ਨੇ ਦੇਖ ਕੇ ਨਹੀਂ ਕੁਝ ਕਿਹਾ, ਸੁਣਿਆ ਸੁਣਾਇਆ, ਕਹਤਿਆਂ ਕਹਤੀ ਸੁਣੀ। ਜਿਹੜੀਆਂ ਸੁਣਦੇ ਆ ਨਾ ਲੋਕਾਂ ਹੋਈਆਂ ਦੂਜੀਆਂ ਮੱਤਾਂ ਵਾਲਿਆਂ ਤੇ, ਕਹਿੰਦੇ ਨੇ ਆਤਮਾ ਅਮਰ ਹੈ, ਸਾਰੇ ਕਹਿੰਦੇ ਨੇ। ਉਹ ਸੁਣੀ ਸੁਣਾਈ ਗੱਲ ਕਹੀ ਜਾਂਦੇ ਨੇ ਸਾਰੇ। ਦੇਖੀ ਉਹਨਾਂ ਨੇ, ਜੇ ਦੇਖੀਏ ਤਾਂ।